ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਰੱਖੜੀਆਂ ਦੀਆਂ ਰੱਖਾਂ ਵਿੱਚ ਤੇ ਸਿਰ ਦੇ ਸਿਹਰਿਆਂ ਵਿੱਚ, ਘਰ ਦੀਆਂ ਨੀਹਾਂ ਵਿੱਚ ਤੇ ਛੱਤ ਤੇ ਨਵੇਰਿਆਂ ਵਿੱਚ ਕੁਦਰਤ ਦਾ ਸਭ ਤੋਂ ਅਨਮੋਲ ਇਹ ਗਹਿਣਾ ਹੁੰਦੀਆਂ ਨੇ। ਖੁਸ਼ ਨਸੀਬ ਹੁੰਦੇ ਨੇ ਉਹ ਲੋਕ ਜਿਨ੍ਹਾਂ ਕੋਲ ਭੈਣਾਂ ਹੁੰਦੀਆਂ ਨੇ। ਉੱਠ ਖੜ੍ਹ ਪੁੱਤ, ਅੱਜ ਪੂਰਨਮਾਸ਼ੀ ਹੈ, ਚੱਲ ਗੁਰੂ ਘਰ ਚੱਲੀਏ, ਮੱਥਾ ਟੇਕ ਕੇ ਆਉਣਾ। ਮੇਰੀ ਦਾਦੀ ਨੇ ਮੈਨੂੰ ਸਵੇਰੇ ਸਵੇਰੇ ਆਵਾਜ਼ ਮਾਰ ਉਠਾਇਆ। ਮੈਂ, ਹਾਂਜੀ ਬੀਜੀ, ਉੱਠਦਾ ਮੈਂ। ਮੇਰੀਆਂ ਅੱਖਾਂ ਤਾਂ ਕਦੋਂ ਦੀਆਂ ਖੁੱਲ੍ਹੀਆਂ ਹੋਈਆਂ ਸਨ, ਬਸ ਐਵੇਂ ਹੀ ਮਚਲਾ ਜਿਹਾ ਹੋਇਆ ਪਿਆ ਸੀ। ਮੈਂ, ਬੇਬੇ ਅੱਜ ਰੱਖੜੀਆਂ ਹਨਾ? ਬੇਬੇ, ਹਾਂ ਪੁੱਤ, ਪੂਰਨਮਾਸ਼ੀ ਵੀ ਆ ਤੇ ਰੱਖੜੀਆਂ ਵੀ। ਮੈਂ ਫਟਾਫਟ ਉੱਠ ਨਹਾ ਕੇ ਤਿਆਰ ਹੋਇਆ ਤੇ ਮੋਟਰਸਾਈਕਲ ਤੇ ਦਾਦੀ ਨੂੰ ਨਾਲ ਲੈ ਕੇ ਗੁਰੂ ਘਰ ਪਹੁੰਚ ਗਿਆ। ਉੱਥੇ ਬਹੁਤ ਸੰਗਤ ਮੱਥਾ ਟੇਕਣ ਆਈ ਹੋਈ ਸੀ। ਉੱਥੇ ਮੈਂ ਜਿਹੜੇ ਵੀ ਮੁੰਡੇ ਵੱਲ ਵੇਖਾਂ ਤਾਂ ਉਹਦੇ ਹੱਥ ਉੱਤੇ ਰੱਖੜੀ ਬੰਨ੍ਹੀ ਹੀ ਹੁੰਦੀ ਸੀ ਤੇ ਕਈ ਭੈਣ ਭਰਾ ਇਕੱਠੇ ਮੱਥਾ ਟੇਕਣ ਆਏ ਹੋਏ ਸਨ, ਪਰ ਮੇਰੀ ਤਾਂ ਕੋਈ ਭੈਣ ਹੀ ਨਹੀਂ ਹੈ। ਇਸ ਕਰਕੇ ਮੈਨੂੰ ਮੇਰਾ ਗੁੱਟ ਬਿਲਕੁਲ ਖਾਲੀ ਖਾਲੀ ਲੱਗ ਰਿਹਾ ਸੀ। ਮੈਂ ਜਦੋਂ ਵੀ ਗੁਰੂ ਘਰ ਜਾਂਦਾ ਹੁੰਦਾ ਸੀ ਤਾਂ ਮੇਰਾ ਮਨ ਹਮੇਸ਼ਾ ਖੁਸ਼ ਹੁੰਦਾ ਸੀ, ਪਰ ਅੱਜ ਤਾਂ ਅੱਜ ਪਤਾ ਨਹੀਂ ਕਿਉਂ ਮੇਰਾ ਮਨ ਬਹੁਤ ਜ਼ਿਆਦਾ ਉਦਾਸ ਹੋ ਰਿਹਾ ਸੀ, ਜਿਵੇਂ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਮਹਿਸੂਸ ਹੋ ਰਹੀ ਹੋਵੇ। ਇੱਕ ਇਹ ਪਹਿਲੀ ਵਾਰ ਨਹੀਂ, ਸਗੋਂ ਹਰ ਸਾਲ ਰੱਖੜੀਆਂ ਵਾਲੇ ਦਿਨ ਐਵੇਂ ਹੀ ਮਹਿਸੂਸ ਹੁੰਦਾ ਹੈ। ਮੈਂ ਆਪਣੇ ਗੁੱਟ ਵੱਲ ਦੇਖਿਆ ਤਾਂ ਮੇਰਾ ਗੁੱਟ ਬਿਲਕੁਲ ਸੁੰਨਾ ਸੀ। ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਕਈ ਲੋਕਾਂ ਨੇ ਗੁਰੂ ਘਰ ਦੇ ਗੋਲਕ ਵਿੱਚ ਰੱਖੜੀਆਂ ਦੇ ਭਾਂਤ-ਭਾਂਤ ਦੀਆਂ ਮਠਿਆਈਆਂ ਦੇ ਡੱਬੇ ਵੀ ਰੱਖੇ ਹੋਏ ਸਨ। ਉੱਥੇ ਆਏ ਲੋਕ ਪਤਾ ਨਹੀਂ ਕੀ ਕੁਝ ਮੰਗ ਰਹੇ ਸਨ, ਪਰ ਮੈਂ ਰੱਖੜੀ ਵਾਲੇ ਦਿਨ ਸਿਰਫ ਇੰਨਾ ਹੀ ਮੰਗਿਆ ਸੀ ਕਿ ਰੱਬਾ, ਮੈਨੂੰ ਕੁਝ ਹੋਰ ਨਹੀਂ ਚਾਹੀਦਾ। ਬਸ ਮੈਨੂੰ ਇੱਕ ਭੈਣ ਚਾਹੀਦੀ ਹੈ, ਜਿਹੜੀ ਮੇਰੇ ਨਾਲ ਲੜੇ, ਮੇਰੀਆਂ ਚੀਜ਼ਾਂ ਨੂੰ ਆਪਣਾ ਕਹਿ ਮੇਰੇ ਬਾਪੂ ਤੋਂ ਮੇਰੇ ਗਾਲ੍ਹਾਂ ਪਵਾਵੇ, ਮੇਰੀ ਮੰਮੀ ਨਾਲ ਘਰ ਦੇ ਕੰਮ ਕਰਾਵੇ, ਮੈਨੂੰ ਰੁਲਾ ਕੇ ਖੁਦ ਵੀ ਰੋ ਪਵੇ ਤੇ ਮੇਰੇ ਹੱਸਣ 'ਤੇ ਖੁਦ ਹੱਸ ਖੁਦ ਹੱਸੇ। ਜਿਵੇਂ ਮੇਰੀ ਮੰਮੀ ਮੇਰੀ ਦੇਖਭਾਲ ਕਰਦੀ ਹੈ, ਬਸ ਉਹ ਵੀ ਮੇਰਾ ਐਵੇਂ ਹੀ ਖਿਆਲ ਰੱਖੇ। ਅਰਦਾਸ ਕਰਦੇ ਕਰਦੇ ਮੇਰੀਆਂ ਅੱਖਾਂ ਵਿੱਚੋਂ ਪਾਣੀ ਨਿਕਲ ਕੇ ਬਾਹਰ ਆ ਰਿਹਾ ਸੀ। ਮੈਂ ਕਿੰਨਾ ਹੀ ਸਮਾਂ ਗੁਰੂ ਘਰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹੱਥ ਜੋੜ ਕੇ ਅਰਦਾਸ ਕਰੀ ਗਿਆ। ਅਚਾਨਕ ਉੱਠ ਕੇ ਮੈਂ ਮੋਟਰਸਾਈਕਲ ਕੋਲ ਚਲਾ ਗਿਆ, ਜਿੱਥੇ ਬੈਠ ਮੈਂ ਰੋਣ ਲੱਗਾ ਤੇ ਰੱਬ ਨੂੰ ਕਹੀ ਗਿਆ, ਰੱਬਾ, ਮੈਂ ਭੈਣ ਹੀ ਮੰਗ ਰਿਹਾ, ਹੋਰ ਕੋਈ ਮੈਂ ਤੇਰੇ ਤੋਂ ਪੂਰੀ ਦੁਨੀਆ ਥੋੜ੍ਹੀ ਮੰਗੀ ਏ। ਇੰਨੇ ਨੂੰ ਮੇਰੀ ਦਾਦੀ ਮੇਰੇ ਕੋਲ ਆਈ ਤੇ ਪੁੱਛਣ ਲੱਗੀ, ਬੇਬੇ ਕੀ ਹੋਇਆ ਪੁੱਤ, ਐਵੇਂ ਭੱਜ ਆਇਆ ਤੂੰ, ਲੰਗਰ ਨਹੀਂ ਛਕਣਾ? ਕੁਝ ਨਹੀਂ ਬੇਬੇ, ਤੁਸੀਂ ਚੱਲੋ, ਮੈਂ ਆਇਆ। ਅਸੀਂ ਨਿਸ਼ਾਨ ਸਾਹਿਬ ਮੱਥਾ ਟੇਕਣ ਗਏ ਤੇ ਉੱਥੇ ਵੀ ਕਿੰਨੀਆਂ ਹੀ ਰੱਖੜੀਆਂ ਬੰਨ੍ਹੀਆਂ ਹੋਈਆਂ ਸਨ। ਸਭ ਕਿਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਲੰਗਰ ਛਕਣ ਲਈ ਲੰਗਰ ਹਾਲ ਵਿੱਚ ਚਲੇ ਗਏ। ਲੰਗਰ ਛਕਣ ਤੋਂ ਬਾਅਦ ਅਸੀਂ ਵਾਪਸ ਆਪਣੇ ਘਰ ਆ ਗਏ। ਮੰਮੀ ਤੇ ਵੱਡਾ ਭਰਾ ਦੋਵੇਂ ਇੱਕ ਦਿਨ ਪਹਿਲਾਂ ਹੀ ਨਾਨਕੇ ਗਏ ਹੋਏ ਸਨ, ਜੋ ਕਿ ਅਜੇ ਆਏ ਨਹੀਂ ਸਨ, ਤੇ ਮੇਰਾ ਡੈਡੀ ਕੰਮ ਉੱਤੇ ਤੇ ਛੋਟਾ ਭਾਈ ਸਕੂਲ ਚਲਾ ਗਿਆ। ਅੱਜ ਰੱਖੜੀਆਂ ਕਾਰਨ ਸਕੂਲ ਆਪਣੇ ਨਿਸ਼ਚਿਤ ਸਮੇਂ ਤੋਂ ਥੋੜ੍ਹਾ ਜਿਹਾ ਦੇਰੀ ਨਾਲ ਖੁੱਲ੍ਹਣਾ ਸੀ।
ਤੇ ਮੈਂ ਅੱਜ ਛੁੱਟੀ ਲੈ ਲਈ ਸੀ ਸਕੂਲੋਂ, ਕਿਉਂਕਿ ਘਰ ਡੰਗਰਾਂ ਦਾ ਕੰਮ ਬਹੁਤਾ ਹੁੰਦਾ, ਇਸ ਲਈ ਕਿਸੇ ਇੱਕ ਨੂੰ ਤਾਂ ਘਰ ਵਿੱਚ ਰੁਕਣਾ ਪੈਣਾ ਸੀ ਤੇ ਦਾਦੀ ਤੋਂ ਇੰਨਾ ਕੰਮ ਨਹੀਂ ਸੀ ਬਣਦਾ। ਹੁਣ ਘਰ ਵਿੱਚ ਮੈਂ ਤੇ ਮੇਰੀ ਦਾਦੀ ਹੀ ਸੀ। ਮੈਂ ਦਾਦੀ ਕੋਲ ਗੱਲਾਂ ਕਰਨ ਲਈ ਬੈਠ ਗਿਆ ਤੇ ਦਾਦੀ ਨੂੰ ਪੁੱਛਿਆ, ਦਾਦੀ, ਭੂਆ ਹੁਣੀਆਂ ਕਾਹਤੋਂ ਨਹੀਂ ਆਈਆਂ ਰੱਖੜੀ ਬੰਨ੍ਹਣ? ਦਾਦੀ, ਪੁੱਤ ਉਹਨਾਂ ਨੂੰ ਕੰਮ ਹੋਣਾ ਕੋਈ, ਬਸ ਤਾਂ ਹੀ ਨਹੀਂ ਆਈਆਂ। ਮੈਂ, ਫੇਰ ਕੀ ਹੁੰਦਾ, ਮੰਮੀ ਨੂੰ ਵੀ ਤਾਂ ਕਿੰਨਾ ਕੰਮ ਹੁੰਦਾ, ਉਹ ਵੀ ਤਾਂ ਗਏ ਹੀ ਨੇ। ਨਾਲੇ ਭਾਈਆਂ ਵਾਸਤੇ ਇੱਕ ਦਿਨ ਵੀ ਨਹੀਂ ਕੱਢ ਸਕਦੀਆਂ ਸੀ? ਇੱਕ ਦਿਨ ਪਹਿਲਾਂ ਆ ਕੇ ਹੀ ਬੰਨ੍ਹ ਜਾਂਦੀਆਂ, ਇੱਕ ਦਿਨ ਤਾਂ ਹੁੰਦਾ ਰੱਖੜੀਆਂ ਦਾ। ਇੱਕ ਦਿਨ ਵੀ ਨਹੀਂ ਟਾਈਮ ਨਿਕਲਦਾ। ਜੇ ਮੇਰੀ ਸਕੀ ਭੈਣ ਹੁੰਦੀ ਫਿਰ ਚਾਹੇ ਕੋਈ ਨਾ ਆਉਂਦਾ। ਮੈਂ ਤਾਂ ਤਾਂ ਹੀ ਕਹਿ ਰਿਹਾ ਸੀ, ਨਾਲੇ ਸਾਡੇ ਰੱਖੜੀ ਬੰਨ੍ਹ ਜਾਂਦੀਆਂ ਤੇ ਨਾਲੇ ਡੈਡੀ ਦੇ। ਬਾਕੀ ਨਹੀਂ ਆਉਂਦੀਆਂ ਤਾਂ ਨਾ ਸਹੀ। ਦਾਦੀ, ਪੁੱਤ ਉਹਨਾਂ ਨੂੰ ਵੀ ਕਿੰਨੇ ਕੰਮ ਹੁੰਦੇ ਨੇ। ਹਾਂ, ਪਰ ਜੇ ਤੇਰੀ ਭੈਣ ਅੱਜ ਜਿਉਂਦੀ ਹੁੰਦੀ ਤਾਂ ਆਪਾਂ ਕਿਸੇ ਨੂੰ ਕੁਝ ਨਹੀਂ ਸੀ ਕਹਿਣਾ। ਮੈਂ, ਜਿਉਂਦੀ ਹੁੰਦੀ? ਕੀ ਮਤਲਬ? ਕੀ ਮੇਰੀ ਭੈਣ ਹੈਗੀ ਸੀ? ਮੈਂ ਬਹੁਤ ਹੀ ਅਚੰਭੇ ਜਿਹੇ ਨਾਲ ਪੁੱਛਿਆ। ਦਾਦੀ, ਹੈਗੀ ਸੀ ਪੁੱਤ, ਤੁਹਾਡੇ ਸਾਰਿਆਂ ਤੋਂ ਵੱਡੀ ਸੀ। ਜੇ ਉਹ ਹੁੰਦੀ ਤਾਂ ਅੱਜ ਕੱਲ੍ਹ ਵਿੱਚ ਵਿਆਹੁਣ ਵਾਲੀ ਉਮਰ ਹੋ ਜਾਂਦੀ ਉਸਦੀ। ਪਰ ਜਦੋਂ ਉਹ ਜੰਮੀ ਸੀ ਉਸਦਾ ਵਜ਼ਨ ਬਹੁਤ ਘੱਟ ਸੀ, ਬਹੁਤ ਹੀ ਮਾੜੀ ਹਾਲਤ ਸੀ ਉਸਦੀ, ਜਮਾਂ ਹੀ ਅੱਧਾ ਪੌਣਾ ਕਿੱਲੋ ਵਜ਼ਨ ਸੀ। ਉਹ ਤੇ ਜੰਮੀ ਹੀ ਬਿਮਾਰ ਰਹਿਣ ਲੱਗ ਪਈ। ਅਜੇ ਤਾਂ ਉਹ ਮਹੀਨੇ ਦੀ ਵੀ ਨਹੀਂ ਹੋਈ ਸੀ। ਬਹੁਤ ਹੀ ਪਿਆਰੀ ਸੀ ਤੇ ਤੇਰੀ ਭੈਣ। ਮੈਂ ਇੰਨੇ ਬੱਚੇ ਦੇਖੇ ਨੇ ਹੁਣ ਤੱਕ, ਪਰ ਉਸਦਾ ਚਿਹਰਾ ਅੱਜ ਵੀ ਨਹੀਂ ਭੁੱਲਦਾ। ਸਭ ਤੋਂ ਵੱਖਰਾ ਹੀ ਨੂਰ ਸੀ ਉਸਦੇ ਚਿਹਰੇ ਤੇ। ਸ਼ਾਇਦ ਇੰਨਾ ਪਿਆਰਾ ਬੱਚਾ ਰੱਬ ਨੇ ਪਹਿਲੀ ਵਾਰ ਬਣਾਇਆ ਸੀ, ਤਾਂਹੀਓ ਤਾਂ ਰੱਬ ਨੇ ਇੰਨੀ ਜਲਦੀ ਉਸਨੂੰ ਆਪਣੇ ਕੋਲ ਬੁਲਾ ਲਿਆ। ਜ਼ਿਆਦਾ ਬਿਮਾਰ ਰਹਿਣ ਕਰਕੇ ਉਹ ਰੱਬ ਨੂੰ ਪਿਆਰੀ ਹੋ ਗਈ। ਮੈਨੂੰ ਬਹੁਤ ਝਟਕਾ ਜਿਹਾ ਲੱਗਾ ਇਹ ਸੁਣ ਕੇ। ਮੇਰੀ ਬੋਲਤੀ ਜਿਹੀ ਬੰਦ ਹੋ ਗਈ ਸੀ। ਹੁਣ ਤੱਕ ਮੈਨੂੰ ਲੱਗਦਾ ਸੀ ਕਿ ਮੇਰੀ ਕੋਈ ਭੈਣ ਹੀ ਨਹੀਂ ਸੀ, ਪਰ ਇਹ ਜੋ ਅੱਜ ਪਤਾ ਲੱਗਾ ਤਾਂ ਮੈਂ ਰੱਬ ਨੂੰ ਹੋਰ ਬੁਰਾ ਭਲਾ ਬੋਲਣ ਲੱਗਾ ਕਿ ਰੱਬਾ, ਜੇਕਰ ਤੂੰ ਮਾਰਨਾ ਹੀ ਸੀ ਤਾਂ ਮੈਨੂੰ ਮਾਰ ਦਿੰਦਾ, ਮੇਰੀ ਭੈਣ ਨੂੰ ਕਿਉਂ ਕੁਝ ਕੀਤਾ? ਹੁਣ ਮੇਰਾ ਮਨ ਪਹਿਲਾਂ ਤੋਂ ਵੀ ਜ਼ਿਆਦਾ ਖਰਾਬ ਹੋ ਗਿਆ ਸੀ। ਉਸ ਰੱਬ ਤੋਂ ਇੰਨੀ ਸ਼ਿਕਾਇਤ ਕਦੇ ਨਹੀਂ ਹੋਈ ਜਿੰਨੀ ਇਸ ਵਾਰ ਹੋ ਰਹੀ ਸੀ। ਮੈਂ ਦਾਦੀ ਨੂੰ ਪੁੱਛਿਆ, ਫਿਰ ਉਸ ਤੋਂ ਬਾਅਦ? ਕਿਸੇ ਤੋਂ ਇੱਕ ਕੁੜੀ ਹੀ ਲੈ ਲੈਂਦੇ ਜੋ ਮੇਰੀ ਸਕੀ ਭੈਣ ਬਣ ਕੇ ਰਹਿੰਦੀ। ਦੇਖੀਂ, ਮੈਨੂੰ ਭੈਣ ਚਾਹੀਦੀ ਏ। ਦਾਦੀ, ਅੱਛਾ, ਇੱਕ ਵਾਰ ਦੀ ਗੱਲ ਦੱਸਦੀ ਆਂ ਮੈਂ। ਸਰਦੀਆਂ ਦਾ ਸਮਾਂ ਸੀ ਤੇ ਬਹੁਤ ਹੀ ਸਵੇਰੇ ਸਵੇਰੇ ਮੈਂ ਤੇ ਤੇਰਾ ਤਾਇਆ ਅਸੀਂ ਤੇਰੀ ਭੂਆ ਨੂੰ ਮਿਲਣ ਗੋਬਿੰਦਗੜ੍ਹ ਜਾ ਰਹੇ ਸੀ। ਉੱਥੇ ਰਾਸਤੇ ਵਿੱਚ ਮਿੱਲਾਂ ਹੋਣ ਕਰਕੇ ਬਹੁਤੇ ਟਰੱਕ ਜਿਹੇ ਖੜ੍ਹੇ ਰਹਿੰਦੇ ਨੇ। ਬੱਸ 'ਚੋਂ ਉਤਰ ਕੇ ਥੋੜ੍ਹਾ ਜਿਹਾ ਤੁਰ ਕੇ ਉਹਨਾਂ ਦੇ ਘਰ ਵੱਲ ਨੂੰ ਜਾਣਾ ਪੈਂਦਾ। ਤੇ ਜਦੋਂ ਅਸੀਂ ਤੁਰ ਕੇ ਜਾ ਰਹੇ ਸੀ ਤਾਂ ਇੱਕ ਟਰੱਕ ਦੇ ਟਾਇਰਾਂ ਕੋਲ ਤੇਰੇ ਤਾਏ ਨੂੰ ਇੱਕ ਪੋਟਲੀ ਜਿਹੀ ਦਿਸੀ, ਜੋ ਕਿ ਖੁਦ ਹੀ ਹਿੱਲ ਰਹੀ ਸੀ, ਜਿਵੇਂ ਉਸ 'ਚ ਕੁਝ ਹੋਵੇ। ਤੇਰੇ ਤਾਏ ਨੇ ਬਿਨਾਂ ਕੁਝ ਸੋਚੇ ਸਮਝੇ ਸਮਝੇ ਉਸ ਨੂੰ ਚੁੱਕ ਲਿਆ।
ਹਾਲੇ ਮੈਂ ਤਾਂ ਮਨ੍ਹਾ ਹੀ ਕਰ ਰਹੀ ਸੀ ਕਿ ਪਤਾ ਨਹੀਂ ਕੀ ਹੋਵੇਗਾ, ਪਰ ਤੇਰੇ ਤਾਏ ਨੇ ਉਹ ਪੋਟਲੀ ਨੂੰ ਚੁੱਕ ਕੇ ਖੋਲ੍ਹਿਆ ਤਾਂ ਉਸ ਵਿੱਚ ਇੱਕ ਨਵਜੰਮੀ ਬੱਚੀ ਪਈ ਸੀ, ਜੋ ਕਿ ਟਰੱਕ ਦੇ ਟਾਇਰ ਦੇ ਬਿਲਕੁਲ ਨਜ਼ਦੀਕ ਪਈ ਸੀ। ਜੇਕਰ ਕੋਈ ਟਰੱਕ ਨੂੰ ਸਟਾਰਟ ਕਰਕੇ ਚਲਾਉਂਦਾ ਤਾਂ ਉਸ ਕੁੜੀ ਨੇ ਟਰੱਕ ਦੇ ਟਾਇਰ ਦੇ ਹੇਠਾਂ ਆ ਜਾਣਾ ਸੀ। ਉਸ ਦੀ ਇਹੋ ਜਿਹੀ ਹਾਲਤ ਤੇ ਮੇਰਾ ਰੋਣਾ ਨਿਕਲ ਆਇਆ ਸੀ ਕਿ ਕਿਹੋ ਜਿਹੀ ਦੁਨੀਆ ਇਹ, ਕਿਹੋ ਜਿਹੇ ਲੋਕ ਨੇ ਇੱਥੇ। ਬਹੁਤ ਹੀ ਬੁਰਾ ਲੱਗ ਰਿਹਾ ਸੀ ਉਸ ਕੁੜੀ ਬਾਰੇ ਸੋਚ-ਸੋਚ। ਤੇਰੇ ਤਾਏ ਨੇ ਉਸ ਕੁੜੀ ਨੂੰ ਚੁੱਕਿਆ ਤੇ ਦੇਖਿਆ ਕਿ ਉਹ ਕੁੜੀ ਦੇ ਸਾਹ ਚੱਲ ਰਹੇ ਹਨ ਤੇ ਅਸੀਂ ਉਸ ਨੂੰ ਨੇੜੇ ਦੇ ਹਸਪਤਾਲ ਲੈ ਗਏ ਸੀ ਤੇ ਉੱਥੇ ਇਲਾਜ ਕਰਾਉਣ ਲਈ ਦਾਖਲ ਕਰਵਾਇਆ। ਤੇਰਾ ਤਾਇਆ ਕਹਿ ਰਿਹਾ ਸੀ ਕਿ ਜੇਕਰ ਕੁੜੀ ਸਹੀ ਸਲਾਮਤ ਠੀਕ ਹੋ ਜਾਵੇ ਤਾਂ ਆਪਾਂ ਉਸ ਨੂੰ ਖੁਦ ਰੱਖ ਲਵਾਂਗੇ ਤੇ ਆਪਾਂ ਉਸ ਨੂੰ ਆਪਣੀ ਧੀ ਬਣਾ ਕੇ ਰੱਖਾਂਗੇ। ਪਰ ਰੱਬ ਨੂੰ ਇਹ ਵੀ ਮਨਜ਼ੂਰ ਨਹੀਂ ਸੀ ਤੇ ਇੰਨੇ ਨੂੰ ਡਾਕਟਰ ਨੇ ਆ ਕੇ ਦੱਸਿਆ ਕਿ ਉਸ ਕੁੜੀ ਨੂੰ ਕੋਈ ਰਾਤ ਹੀ ਠੰਡ ਵਿੱਚ ਛੱਡ ਗਿਆ ਸੀ। ਉਹ ਬੱਚੀ ਸਾਰੀ ਰਾਤ ਠੰਡ ਵਿੱਚ ਤੜਫਦੀ ਰਹੀ ਤੇ ਅੰਤ ਉਸ ਨੇ ਆਪਣਾ ਦਮ ਤੋੜ ਦਿੱਤਾ। ਮੈਂ ਤੇ ਤੇਰਾ ਤਾਇਆ ਚਾਹ ਕੇ ਵੀ ਉਸ ਨੂੰ ਬਚਾ ਨਾ ਸਕੇ। ਉੱਥੇ ਜਿਵੇਂ ਕਿਸੇ ਨੇ ਠੰਡ ਵਿੱਚ ਮਰਨ ਲਈ ਹੀ ਉਸ ਨੂੰ ਛੱਡਿਆ ਸੀ ਤੇ ਉਸ ਨੇ ਸੋਚਿਆ ਹੋਣਾ ਕਿ ਜੇਕਰ ਇਹ ਬਚ ਗਈ ਤਾਂ ਟਰੱਕ ਦੇ ਟਾਇਰ ਦੇ ਨੀਚੇ ਆ ਕੇ ਮਰ ਜਾਵੇਗੀ। ਮੈਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਇੰਨਾ ਜ਼ਿਆਦਾ ਅਫਸੋਸ ਤੇ ਦੁੱਖ ਹੋ ਰਿਹਾ ਸੀ। ਮੈਂ ਸੋਚ ਰਿਹਾ ਸੀ ਕਿ ਇਸ ਦੁਨੀਆ ਵਿੱਚ ਕਿੰਨੇ ਹੀ ਨਾ ਸਮਝ ਤੇ ਜਾਨਵਰ ਤੋਂ ਵੀ ਗਿਰੇ ਹੋਏ ਲੋਕ ਵਸਦੇ ਨੇ। ਕੋਈ ਕਿਵੇਂ ਆਪਣੀ ਹੀ ਔਲਾਦ ਨੂੰ ਐਵੇਂ ਮਰਨ ਲਈ ਛੱਡ ਸਕਦਾ? ਕਿਸੇ ਕਿਸੇ ਨੂੰ ਰੱਬ ਕੋਲੋਂ ਵਾਰ-ਵਾਰ ਮੰਗਣ ਤੇ ਵੀ ਭੈਣ ਨਹੀਂ ਮਿਲਦੀ ਤੇ ਜਿਸ ਨੂੰ ਮਿਲਦੀ ਹੈ ਉਹ ਕਦੇ ਕਦਰ ਨਹੀਂ ਪਾਉਂਦਾ। ਜਿਸ ਔਰਤ ਨੇ ਐਡੇ ਐਡੇ ਰਾਜੇ ਮਹਾਰਾਜਿਆਂ, ਪੀਰ ਪੈਗੰਬਰਾਂ ਨੂੰ ਜਨਮ ਦਿੱਤਾ, ਉਸੇ ਔਰਤ ਦੇ ਜੰਮਣ ਤੇ ਲੋਕੀ ਦੁੱਖ ਪ੍ਰਗਟ ਕਰਦੇ ਨੇ। ਉਹ ਇਹ ਭੁੱਲ ਜਾਂਦੇ ਨੇ ਕਿ ਉਹਨਾਂ ਨੂੰ ਨੂੰ ਖੁਦ ਵੀ ਇੱਕ ਔਰਤ ਨੇ ਹੀ ਜਨਮ ਦਿੱਤਾ ਹੈ। ਖੁਦ ਬਾਬੇ ਨਾਨਕ ਨੇ ਵੀ ਇਹੀ ਕਿਹਾ ਸੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਫਿਰ ਵੀ ਲੋਕ ਪਤਾ ਨਹੀਂ ਕਿਉਂ ਨਹੀਂ ਸਮਝਦੇ। ਮੈਨੂੰ ਇਸ ਗੱਲ ਦਾ ਬਹੁਤ ਹੀ ਜ਼ਿਆਦਾ ਦੁੱਖ ਸੀ ਕਿ ਮੈਨੂੰ ਰੱਬ ਨੇ ਦੋ ਭੈਣਾਂ ਤਾਂ ਦਿੱਤੀਆਂ, ਪਰ ਦੋਵੇਂ ਖੋਹ ਲਈਆਂ। ਇੱਕ ਦੀ ਰੱਬ ਨੇ ਖੁਦ ਹੀ ਜਾਨ ਲੈ ਲਈ ਤੇ ਦੂਜੀ ਦੀ ਕੁਝ ਨਾ ਸਮਝ ਲੋਕਾਂ ਨੇ। ਮੈਂ ਇਹ ਵੀ ਸੋਚ ਕੇ ਬਹੁਤ ਹੈਰਾਨ ਸੀ ਕਿ ਕਿਸੇ ਨੂੰ ਰੱਬ ਕੋਈ ਭੈਣ ਨਹੀਂ ਦਿੰਦਾ ਤੇ ਕੋਈ ਕੁੜੀਆਂ ਨੂੰ ਮਾਰ ਰਿਹਾ ਹੈ। ਕਿੰਨੇ ਪਾਪੀ ਤੇ ਨਾ ਸਮਝ ਲੋਕ ਇੱਥੇ ਰਹਿੰਦੇ ਨੇ, ਜਿਹੜੇ ਪਤਾ ਨਹੀਂ ਕੀ ਸੋਚ ਕੁੜੀਆਂ ਨੂੰ ਮਾਰਦੇ ਰਹਿੰਦੇ ਨੇ। ਪਰ ਐਵੇਂ ਕਰਦੇ ਹੀ ਕਿਉਂ ਨੇ, ਇਸ ਗੱਲ ਦੀ ਮੈਨੂੰ ਅੱਜ ਤੱਕ ਸਮਝ ਨਹੀਂ ਆਈ। ਦਾਦੀ ਦੀਆਂ ਗੱਲਾਂ ਸੁਣ ਮੈਂ ਹੁਣ ਆਪਣੇ ਗੁੱਟ ਵੱਲ ਦੇਖ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਜੇਕਰ ਮੇਰੀਆਂ ਇਹ ਦੋਵੇਂ ਭੈਣਾਂ ਅੱਜ ਜਿਉਂਦੀਆਂ ਹੁੰਦੀਆਂ ਤਾਂ ਮੇਰਾ ਗੁੱਟ ਅੱਜ ਸੁੰਨਾ ਨਹੀਂ ਹੋਣਾ ਸੀ। ਇਸ ਤੇ ਰੱਖੜੀਆਂ ਬੰਨ੍ਹੀਆਂ ਹੋਣੀਆਂ ਸੀ ਤੇ ਮੈਂ ਕਦੇ ਵੀ ਗੁਰੂ ਘਰ ਜਾ ਕੇ ਰੋਂਦਾ ਨਾ। ਸ਼ਾਮੀਂ ਮੰਮੀ ਹੁਰੀਂ ਵੀ ਨਾਨਕਿਆਂ ਤੋਂ ਆ ਗਏ ਤੇ ਫੇਰ ਮੇਰੀ ਮੰਮੀ ਹੀ ਹਰੇਕ ਸਾਲ ਵਾਂਗ ਮੇਰੀ ਭੈਣ ਬਣੀ, ਜਿਸ ਨੇ ਮੇਰੇ ਸੁੰਨੇ ਗੁੱਟ ਤੇ ਰੱਖੜੀ ਬੰਨ੍ਹੀ ਤੇ ਲੱਡੂ ਦਾ ਭੋਰਾ ਮੇਰੇ ਮੂੰਹ ਵਿੱਚ ਪਾਇਆ। ਭੈਣਾਂ ਤਾਂ ਭੈਣਾਂ ਹੁੰਦੀਆਂ ਨੇ, ਕੁਝ ਹਜ਼ਾਰਾਂ ਵਿੱਚ, ਕੁਝ ਲੱਖਾਂ ਵਿੱਚ, ਪਰ ਇਹ ਕਤਲ ਅੱਜ ਵੀ ਹੁੰਦੇ ਨੇ, ਕੁਝ ਕੁੱਖਾਂ ਵਿੱਚ ਤੇ ਕੁਝ ਅੱਖਾਂ ਵਿੱਚ। ਗੁਰਦੀਪ ਤਾਂ ਕਰ ਅਰਦਾਸ ਸਕਦਾ, ਬਾਕੀ ਜੋ ਉਸ ਰੱਬ ਨੂੰ ਮਨਜ਼ੂਰ ਹੋਵੇ। ਰੱਬਾ, ਹਰ ਇੱਕ ਭਾਈ ਕੋਲ ਇੱਕ ਭੈਣ ਦਾ ਪਿਆਰ ਵੀ ਜ਼ਰੂਰ ਹੋਵੇ। ਬਾਪ ਲਈ ਉਸ ਦੀ ਪੱਗ ਨੇ ਹੁੰਦੀਆਂ ਤੇ ਮਾਂ ਲਈ ਉਸ ਦਾ ਜੱਗ ਨੇ ਹੁੰਦੀਆਂ।
ਭਾਈ ਲਈ ਉਸਦੀ ਜਾਨ ਨੇ ਹੁੰਦੀਆਂ, ਜਿਨ੍ਹਾਂ ਦਿਲਾਂ ਵਿੱਚ ਵਸਦੀਆਂ ਨੇ। ਮੈਂ ਸੁਣਿਆ ਕੁਦਰਤ ਨੱਚਦੀ ਹੁੰਦੀ, ਇਹ ਭੈਣਾਂ ਜਦੋਂ ਜਦੋਂ ਹੱਸਦੀਆਂ ਨੇ। ਖੁਦ ਰਵਾ ਕੇ ਇਹ ਆਪ ਰੋ ਪੈਂਦੀਆਂ, ਜਦੋਂ ਜਦੋਂ ਭਾਈਆਂ ਨਾਲ ਲੜਦੀਆਂ ਨੇ। ਪੂਰੀ ਦੁਨੀਆ ਖਿਲਾਫ ਹੋ ਜੇ ਬੇਸ਼ੱਕ ਜੇ, ਪਰ ਭਾਈਆਂ ਨਾਲ ਹਮੇਸ਼ਾ ਖੜਦੀਆਂ ਨੇ। ਸਭ ਤੋਂ ਮਿੱਠਾ ਫਲ ਲੱਗਦਾ ਹੈ ਜਿਸ ਤੇ ਦਰਖਤ ਦਾ ਉਹ ਟਾਹਣਾ ਹੁੰਦੀਆਂ ਨੇ। ਖੁਸ਼ ਨਸੀਬ ਹੁੰਦੇ ਨੇ ਉਹ ਲੋਕ ਜਿਨ੍ਹਾਂ ਕੋਲ ਭੈਣਾਂ ਹੁੰਦੀਆਂ ਨੇ। ਜੇ ਰੱਬ ਦਾ ਦੂਜਾ ਨਾਂ ਮਾਂ ਹੁੰਦਾ ਤਾਂ ਭੈਣਾਂ ਵੀ ਦੂਜੀ ਮਾਂ ਹੁੰਦੀਆਂ ਨੇ। ਖੁਸ਼ ਨਸੀਬ ਹੁੰਦੇ ਨੇ ਉਹ ਲੋਕ ਜਿਨ੍ਹਾਂ ਕੋਲ ਭੈਣਾਂ ਹੁੰਦੀਆਂ ਨੇ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।